ਹਾਂਜੀ ਦੋਸਤੋ, ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਹੈ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਦੋਂ ਵੀ ਕੋਈ ਆਪਾਂ ਨਵੀਂ ਵੀਡੀਓ ਅਪਲੋਡ ਕਰੀਏ, ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਬਹੁਤ ਜ਼ਿਆਦਾ ਕੜਾਕੇ ਦੀ ਠੰਡ ਪੈ ਰਹੀ ਹੈ। ਤੇ ਜਿਹੜੇ ਜਾਨਵਰ ਬਾਹਰ ਜਾਂਦੇ ਨੇ, ਆਹ ਜਿਹੜੀ ਵੀਰਾਂ ਕੋਲੇ ਨੇ, ਪਹਿਲਾਂ ਦੇ ਪੁਰਾਣੇ ਵੀਰ ਕੰਮ ਕਰਦੇ ਨੇ, ਉਹਨਾਂ ਨੂੰ ਤਾਂ ਠੰਡ ਨਹੀਂ ਲੱਗਦੀ, ਕਿਉਂਕਿ ਉਹ ਬਾਹਰ ਦਾ ਖਾਣਾ ਖਾਂਦੇ ਨੇ, ਉਹਨਾਂ ਦਾ ਉਹੋ ਜਿਹਾ ਸਿਸਟਮ ਬਣਿਆ ਹੋਇਆ ਅੰਦਰੋਂ ਬਾਡੀ ਸਟਰਕਚਰ ਦਾ। ਤੇ ਜਿਹੜੇ ਜਾਨਵਰ ਆਪਣੇ ਫਾਰਮਾਂ 'ਤੇ ਖੜ੍ਹੇ ਨੇ, ਵੀਰਾਂ ਨੇ ਫਾਰਮਾਂ ਦੇ ਉੱਤੇ ਰੱਖੇ ਹੋਏ ਨੇ, ਹੈ ਨਾ, ਉਹ ਜਾਨਵਰਾਂ ਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਹੈ, ਕਿਉਂਕਿ ਇੱਕ ਤਾਂ ਉਹ ਖੜ੍ਹੇ ਰਹਿੰਦੇ ਆ, ਇੱਕ ਤਾਂ ਉਹ ਖੜ੍ਹੇ ਰਹਿੰਦੇ ਆ ਤਾਂ ਕਰਕੇ, ਤੇ ਇੱਕ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ, ਹੈ ਨਾ। ਤੇ ਆਪਾਂ ਇੱਕ ਤੁਹਾਡੇ ਵਾਸਤੇ ਫਾਰਮੂਲਾ ਲੈ ਕੇ ਆਏ ਹਾਂ ਵੀ ਆਪਾਂ ਫਾਰਮ ਵਾਲੇ ਜਾਨਵਰਾਂ ਨੂੰ ਠੰਡ ਤੋਂ ਕਿਵੇਂ ਬਚਾਉਣਾ, ਕਿਉਂਕਿ ਤੁਹਾਡੇ ਕੋਲੇ ਘਰਾਂ ਦੇ ਵਿੱਚ ਉਹ ਸਮਾਨ ਵਾਧੂ ਪਿਆ, ਬਹੁਤ ਜ਼ਿਆਦਾ ਪਿਆ, ਕਿਉਂਕਿ ਆਪਾਂ ਉਹਨੂੰ ਸਾਂਭ ਕੇ ਨਹੀਂ ਰੱਖਦੇ, ਹੈ ਨਾ। ਜਦੋਂ ਉਹ ਆਪਣੇ ਕੰਮ ਦਾ ਨਹੀਂ ਹੁੰਦਾ, ਆਪਾਂ ਉਹਨੂੰ ਸੁੱਟ ਦਿੰਦੇ ਹਾਂ, ਅੱਗ ਲਾ ਦਿੰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਜ਼ਰੀਏ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਆਪਣੇ ਫਾਰਮ ਵਾਲੇ ਜਾਨਵਰਾਂ ਨੂੰ ਠੰਡ ਤੋਂ ਆਪਾਂ ਬਚਾ ਸਕਦੇ ਹਾਂ, ਉਹਨਾਂ ਦਾ ਰੱਖ ਰਖਾਅ ਕਰ ਸਕਦੇ ਹਾਂ। ਹਾਂਜੀ ਦੋਸਤੋ, ਆਹ ਆਪਾਂ ਇੱਕ ਟੀ-ਸ਼ਰਟ ਲਈ ਹੈ, ਹੈ ਨਾ, ਤੁਹਾਨੂੰ ਦਿਖਾਉਂਦੇ ਹਾਂ। ਜਿਹੋ ਜਿਹਾ ਵੀ ਕੱਪੜਾ ਮਰਜ਼ੀ ਹੋਵੇ, ਜ਼ਰੂਰੀ ਨਹੀਂ ਵੀ ਆਪਾਂ ਟੀ-ਸ਼ਰਟ ਲਈ, ਤੁਸੀਂ ਟੀ-ਸ਼ਰਟ ਲੈਣੀ ਹੈ। ਤੁਹਾਡੇ ਆਮ ਘਰੇ ਲੇਡੀ ਸੂਟ ਪਏ ਨੇ, ਜੈਂਟਸ ਸੂਟ ਪਏ ਨੇ, ਹੈ ਨਾ। ਕਿਉਂਕਿ ਆਪਣੇ ਘਰਾਂ ਦੇ ਵਿੱਚ ਕੱਪੜੇ ਵਾਧੂ ਪਏ ਹੁੰਦੇ ਨੇ, ਫਾਲਤੂ ਪਏ ਹੁੰਦੇ ਨੇ, ਆਪਾਂ ਚੱਕ ਨੂੰ ਅੱਗ ਲਾ ਦਿੰਦੇ ਹਾਂ, ਹੈ ਨਾ, ਉਹ ਆਪਣੇ ਇਸ ਤਰ੍ਹਾਂ ਕੰਮ ਆ ਸਕਦੇ ਨੇ। ਆਹ ਦੇਖੋ ਜੀ, ਠੀਕ ਹੈ ਜੀ, ਗਲਮਾ ਇਹਦਾ ਆ ਗਿਆ, ਇਹ ਬਟਨ ਇਹਦੇ ਥੱਲੜੇ ਪਾਸੇ ਆ ਗਏ, ਇਹ ਬਟਨ ਵਾਲੀ ਟੀ-ਸ਼ਰਟ ਸੀ, ਠੀਕ ਹੈ। ਹੁਣ ਦੇਖੋ ਜੀ, ਹੁਣ ਇਹਨੂੰ ਆਪਾਂ ਨੂੰ ਲਾਹੁਣ ਦੀ ਲੋੜ ਵੀ ਨਹੀਂ ਤੇ ਨਾ ਇਹ ਬੱਕਰੀ ਲਾਹ ਸਕੇ। ਇਹਦੇ ਮੂਹਰਲੇ ਪੈਰਾਂ ਤੋਂ ਲੈ ਕੇ ਤੁਸੀਂ ਦੇਖੋ ਪਿੱਛੇ ਤੱਕ ਆ ਗਈ, ਠੀਕ ਹੈ। ਆਹ ਦੋਸਤੋ, ਆਹ ਵੀ ਆਪਣੇ ਕੋਲ ਟੀ-ਸ਼ਰਟ ਆ, ਦੇਖੋ, ਇਹਦੀਆਂ ਆਹ ਬਾਹਾਂ ਆ ਗਈਆਂ, ਬਾਹਾਂ ਆਪਾਂ ਕੱਟ ਲਈਆਂ ਪੱਟੀ ਦੇ ਹਿਸਾਬ ਨਾਲ। ਆਹ ਜੋ ਜਾਨਵਰ ਹੈ, ਇਹ ਸਾਡੇ ਫਾਰਮ ਦਾ ਸਭ ਤੋਂ ਪਿਆਰਾ ਜਾਨਵਰ ਹੈ, ਠੀਕ ਹੈ ਜੀ। ਇਹਦਾ ਨਾਮ ਹੈ ਪਾਰੋ। ਆਪਾਂ ਇਹਦਾ ਗਲਾਮਾ ਪਾ ਲਿਆ। ਲਓ ਜੀ, ਸਾਡੀ ਪਾਰੋ ਦੇ ਵੀ ਆਪਾਂ ਨੇ ਫਰਾਕ ਪਾਤੀ, ਠੀਕ ਹੈ ਜੀ। ਦੇਖੋ, ਮੂਹਰੋਂ ਦੇਖੋ ਤੇ ਪਿੱਛੋਂ ਦੇਖੋ।
ਹਾਂਜੀ ਦੋਸਤੋ, ਦੇਖੋ ਆਪਾਂ ਅੱਜ ਇੰਨੇ ਕੁ ਜਾਨਵਰਾਂ ਦੇ ਫਾਰਮ ਦੇ ਜਾਨਵਰਾਂ ਦੇ ਆਪਾਂ ਪੰਜ ਕੁ ਜਾਨਵਰਾਂ ਦੇ ਆਪਾਂ ਕੱਪੜੇ ਪਾਏ ਨੇ ਨਾ, ਜਿਹੜੇ ਜ਼ਿਆਦਾ ਠੰਡ ਮੰਨਦੇ ਸੀ, ਕਿਉਂਕਿ ਲਿੱਸੇ ਸੀ ਉਹ ਥੋੜ੍ਹੇ ਜਿਹੇ, ਸੂ ਕੇ ਹਟੀਆਂ ਪਰ ਆਪਣੀਆਂ ਠੰਡ ਮੰਨ ਰਹੀਆਂ ਨੇ ਤੇ ਹੁਣ ਇਹਨਾਂ ਦਾ ਠੰਡ ਤੋਂ ਬਚਾਅ ਹੋ ਜਾਊਗਾ। ਠੀਕ ਹੈ ਜੀ। ਸਭ ਤੋਂ ਵਧੀਆ, ਸਭ ਤੋਂ ਸੌਖਾ ਤੇ ਸਭ ਤੋਂ ਸਸਤਾ ਤਰੀਕਾ ਆਪਾਂ ਨੂੰ ਠੰਡ ਤੋਂ ਬਚਾਉਣ ਦਾ, ਆਪਣੇ ਆਮ ਘਰਾਂ ਦੇ ਵਿੱਚ ਕੱਪੜੇ ਵਾਧੂ ਪਏ ਹੁੰਦੇ ਨੇ, ਬੁੜੀਆਂ ਵਾਲੇ ਕੱਪੜੇ, ਛੋਟਿਆਂ ਦੇ ਜਵਾਕਾਂ ਵਾਲੇ ਕੱਪੜੇ ਆ ਜਾਂਦੇ ਨੇ, ਹੈ ਨਾ। ਆਪਾਂ ਉਹਨਾਂ ਨੂੰ ਕੱਟ ਕੱਟ ਕੇ ਪਾ ਸਕਦੇ, ਜਿਵੇਂ ਬਾਹਾਂ ਆ ਗਈਆਂ, ਹੈ ਨਾ, ਉਹ ਬਾਹਾਂ ਆਪਾਂ ਕੱਟ ਸਕਦੇ ਹਾਂ, ਦੇਖੋ। ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਵੀਰ ਇਸ ਤਰ੍ਹਾਂ ਆਪਣੇ ਜਾਨਵਰਾਂ ਨੂੰ ਠੰਡ ਤੋਂ ਬਚਾ ਸਕਣ। ਧੰਨਵਾਦ ਜੀ।